ਆਮ ਆਦਮੀ ਪਾਰਟੀ ਵੱਲੋਂ ਖੋਲ੍ਹੇ ਗਏ ਮੁਹੱਲਾ ਕਲੀਨਿਕ ਪਿੰਡ ਪਾਸਲਾ, ਹਲਕਾ ਫਿਲੌਰ ਵਿਖੇ ਤਾਇਨਾਤ ਡਾਕਟਰ ਦੇ ਖਿਲਾਫ ਪਿਛਲੇ ਦਿਨੀ ਪਿੰਡ ਪਾਸਲਾ ਦੇ ਹੀ ਕੁਝ ਵਿਅਕਤੀਆਂ ਵੱਲੋਂ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਸਨ। ਡਾਕਟਰ ਦੇ ਖਿਲਾਫ ਡਿਊਟੀ ਦੌਰਾਨ ਕੋਤਾਹੀ ਵਰਤਣ, ਸਮੇਂ ਸਿਰ ਕਲੀਨਿਕ ਨਾ ਪਹੁੰਚ ਕੇ ਮਰੀਜ਼ਾਂ ਨੂੰ ਦਵਾਈਆਂ ਨਾ ਦੇਣਾ ਅਤੇ ਪ੍ਰਾਈਵੇਟ ਕਲੀਨਿਕ ਆਦਿ ਚਲਾਉਣ ਸੰਬੰਧੀ ਖਬਰਾਂ ਬ੍ਰੌਡਕਾਸਟ ਹੋਈਆਂ ਸਨ, ਜਿਸ ਨੂੰ ਦੇਖਦਿਆਂ ਹੋਇਆਂ ਆਪ ਦੀ ਟੀਮ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ ਤਾਂ ਮੌਕੇ ਉੱਪਰ ਕੋਈ ਖਾਸ ਸ਼ਿਕਾਇਤ ਨਹੀਂ ਦੇਖੀ ਗਈ ਅਤੇ ਮਰੀਜ਼ਾਂ ਵੱਲੋਂ ਵੀ ਕੋਈ ਸ਼ਿਕਾਇਤ ਨਹੀਂ ਪਾਈ ਗਈ। ਕਲੀਨਿਕ ਦਾ ਕੰਮ ਨਿਰਵਿਘਨ ਚੱਲ ਰਿਹਾ ਸੀ ਅਤੇ ਮਰੀਜ਼ ਵੀ ਕਾਫੀ ਸੰਤੁਸ਼ਟ ਦਿਸ ਰਹੇ ਸਨ। ਇਸ ਸਬੰਧੀ ਜਦੋਂ ਆਮ ਆਦਮੀ ਪਾਰਟੀ ਕਲੀਨਿਕ ਦੇ ਮੁੱਖ ਡਾਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਡਾ ਸਾਰਾ ਸਟਾਫ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣ ਵਿੱਚ ਕਦੇ ਵੀ ਕੋਈ ਅਣਗਹਿਲੀ ਨਹੀਂ ਵਰਤ ਰਿਹਾ ਹੈ ਅਤੇ ਜ਼ਿੰਮੇਵਾਰੀ ਨਾਲ ਹਰੇਕ ਮਰੀਜ਼ ਨੂੰ ਦਵਾਈ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਜਾਂਦਾ। ਉਹਨਾਂ ਕਿਹਾ ਕਿ ਸਾਡਾ ਸਾਰਾ ਸਟਾਫ ਹਰ ਸੰਭਵ ਕੋਸ਼ਿਸ਼ ਕਰਦਾ ਹੈ ਕਿ ਕਿਸੇ ਵੀ ਵਿਅਕਤੀ ਨੂੰ ਦਵਾਈਆਂ ਤੋਂ ਬਗੈਰ ਵਾਪਸ ਨਾ ਜਾਣਾ ਪਵੇ ਅਤੇ ਸਭ ਨੂੰ ਆਰਾਮ ਮਿਲੇ। ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਖਾਰਜ ਕਰਦਿਆਂ ਹੋਇਆਂ ਡਾਕਟਰ ਸਾਹਿਬ ਨੇ ਆਖਿਆ ਕਿ ਕੁਝ ਲੋਕ ਜਾਣਬੁੱਝ ਕੇ ਮੇਰੀ ਛਵੀ ਖਰਾਬ ਕਰਨ ਵਿੱਚ ਲੱਗੇ ਹੋਏ ਹਨ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਇਹ ਬਾਬਾ ਜੀ, ਦਵਾਈ ਲੈਣ ਪਹਿਲੀ ਵਾਰ ਆਏ ਕਿ ਅੱਗੇ ਵੀ ਇੱਥੇ ਆਉਂਦੇ ਰਹਿੰਦੇ?
ਅੱਗੇ ਵੀ ਆਈ ਦੀ ਆ।
ਓਕੇ, ਡਾਕਟਰ ਸਾਹਿਬ ਕਿੱਦਾਂ ਤੁਹਾਨੂੰ ਟਰੀਟ, ਕਿੱਦਾਂ ਚੈੱਕ ਸਹੀ ਤਰੀਕੇ ਨਾਲ ਕਰਦੇ ਆ?
ਹਾਂ ਹਾਂ, ਸਹੀ ਕਰਦੇ ਆ।
ਤੇ ਜਿਹੜੀ ਦਵਾਈ ਵਗੈਰਾ ਇਹਨਾਂ ਤੋਂ ਲੈ ਕੇ ਜਾਂਦੇ ਆ, ਉਹਨਾਂ ਕੋਈ ਫਰਕ ਫੁਰਕ ਪੈਂਦਾ ਕੋਈ ਉਦਾਂ ਹੀ ਆ?
ਉਹਦਾ ਆਰਾਮ ਆਉਂਦਾ ਤਾਂ ਆਉਂਦੇ ਆ, ਨਹੀਂ ਕੀ ਲੋੜ ਆਉਣ ਦੀ।
ਤੇ ਇਹ ਕਿੱਦਾਂ ਤੁਹਾਨੂੰ ਆਏ ਹੋ ਚੈੱਕ ਚੁੱਕ ਆਪ ਕਰਦੇ ਕਿ ਬਸ ਇੱਦਾਂ ਕੁੜੀਆਂ ਨੂੰ ਕਹਿੰਦੇ ਤੁਸੀਂ ਦੇਖ ਲਓ?
ਨਹੀਂ ਨਹੀਂ, ਆਪ ਵੀ ਕਰਦੇ ਆ।
ਅੱਛਾ ਜੀ, ਇਹ ਤਾਂ ਨਹੀਂ ਕਿ ਬਾਹਰੋਂ ਬਾਹਰੋਂ ਦਵਾਈ ਲੈ ਕੇ ਕੁੜੀਆਂ ਕੋਲ ਭੇਜ ਦੇਣ ਤੁਹਾਨੂੰ?
ਨਹੀਂ ਨਹੀਂ, ਆਪ ਚੈੱਕ ਕਰਦੇ ਆ।
ਹਰ ਵਾਰ ਤੁਹਾਨੂੰ ਆਪ ਦੇਖਦੇ ਆ?
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਵੀ ਇਹਨਾਂ ਬਾਰੇ? ਜੇ ਇੱਥੋਂ ਇਹਨਾਂ ਨੂੰ ਬਦਲ ਦਈਏ ਠੀਕ ਹੈ ਕਿ ਰਹਿਣ ਦਈਏ ਇੱਥੇ ਹੀ?
ਨਹੀਂ ਤਾਂ ਸਾਨੂੰ ਤਾਂ ਦਵਾਈ ਚਾਹੀਦੀ ਹੈ, ਇਹ ਦਵਾਈ ਦਿੰਦੇ ਆ, ਬਦਲਣੇ ਕਰ ਲਈ ਆ।
ਹਾਂ, ਰਹਿਣ ਦਈਏ ਨਹੀਂ ਕਿ ਕੰਮ ਕਾਰ ਕਰਦੇ ਰਹੇ ਨਾ ਇੱਥੇ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਠੀਕ ਹੈ। ਤੁਹਾਡਾ
ਮੇਰਾ ਨਾਂ ਭਜਨੋ।
ਆਂਟੀ, ਇੱਥੇ ਆਉਂਦੇ ਰਹਿੰਦੇ ਦਵਾਈ ਲੈਣ ਤੁਸੀਂ ਡਾਕਟਰ ਸਾਹਿਬ ਤੋਂ ਅਕਸਰ ਹੀ?
ਅਸੀਂ ਆਉਂਦੇ ਰਹਿੰਦੇ ਹਾਂ, ਜੇ ਤਾਂ ਡਾਕਟਰ ਹੋਣ ਤਾਂ ਉਹ ਦਿੰਦੇ ਨੇ, ਕੁੜੀਆਂ ਤੋਂ ਦਵਾਈ ਲੈ ਕੇ ਮੁੜ ਜਾਈਦਾ ਹੈ।
ਕਿੱਦਾਂ ਤੁਹਾਨੂੰ ਇਹਨਾਂ ਦਾ ਸੁਭਾਅ ਕਿੱਦਾਂ ਲੱਗਦਾ? ਠੀਕ ਹੈ? ਇਹ ਦਵਾਈ ਦਵਾਈ ਵਧੀਆ ਦਿੰਦੇ ਕਿ ਨਹੀਂ?
ਹੁਣ ਅਸੀਂ ਤਾਂ ਦਵਾਈ ਆ ਲੈਣੀ ਆ, ਹੁਣ ਇਹਨਾਂ ਨੂੰ ਪਤਾ ਆ ਵੀ ਜਿੱਦਾਂ ਦੀ ਦਵਾਈ ਦੇਣੀ ਆ।
ਨਹੀਂ, ਫਰਕ ਪੈਂਦਾ ਤੁਹਾਡੇ ਬੱਚਿਆਂ ਨੂੰ ਜੇ ਦਵਾਈ ਲੈ ਕੇ ਜਾਂਦੇ? ਫਰਕ ਪੈਂਦਾ ਜੇ ਤੁਹਾਨੂੰ ਜਾਂ ਤੁਹਾਡੇ ਬੱਚਿਆਂ ਨੂੰ?
ਨਹੀਂ, ਪੈ ਤਾਂ ਜਾਂਦਾ, ਪੈ ਤਾਂ ਜਾਂਦਾ, ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਅਸੀਂ ਠੀਕ ਹੈ।
ਸੋ ਦੋਸਤੋ, ਮੁਹੱਲਾ ਕਲੀਨਿਕ ਸਰਕਾਰ ਨੇ ਆਮ ਲੋਕਾਂ ਦੀ ਭਲਾਈ ਦੇ ਵਾਸਤੇ ਖੋਲੇ ਨੇ ਤੇ ਇਸੇ ਤਰ੍ਹਾਂ ਦਾ ਇੱਕ ਮੁਹੱਲਾ ਕਲੀਨਿਕ ਪਿੰਡ ਪਾਸਲਾ ਵਿਖੇ ਵੀ ਖੋਲ੍ਹਿਆ ਗਿਆ ਹੈ, ਜਿੱਥੇ ਕਿ ਪਿਛਲੇ ਸਮੇਂ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਨੇ, ਡਾਕਟਰ ਸਾਹਿਬ ਤੇ ਇਲਜ਼ਾਮ ਲੱਗਦੇ ਨੇ ਕੁਝ ਲੋਕਾਂ ਦੇ ਵੱਲੋਂ ਕਿ ਇਹ ਆਪਣੀ ਡਿਊਟੀ ਤੋਂ ਗੈਰ ਹਾਜ਼ਰ ਰਹਿੰਦੇ ਨੇ। ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਆਓ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਡਾਕਟਰ ਸਾਹਿਬ, ਪਿੰਡ ਵਾਸੀਆਂ ਵਿੱਚੋਂ ਕੁਝ ਲੋਕਾਂ ਵੱਲੋਂ ਇਲਜ਼ਾਮ ਲਗਾਏ ਜਾਂਦੇ ਆ ਪਿਛਲੇ ਸਮੇਂ ਵੀ ਤੁਸੀਂ ਆਪਣੀ ਡਿਊਟੀ ਦੇ ਉੱਤੇ ਟਾਈਮ ਸਿਰ ਹਾਜ਼ਰ ਨਹੀਂ ਹੁੰਦੇ। ਪਹਿਲਾਂ ਸਾਨੂੰ ਇਹ ਦੱਸੋ ਵੀ ਜੋ ਕਲੀਨਿਕ ਦਾ ਸਮਾਂ ਆ, ਉਹ ਇਸ ਮੌਸਮ ਦੇ ਵਿੱਚ ਕਿੰਨੇ ਤੋਂ ਕਿੰਨੇ ਹੈ?
ਦੇਖੋ ਜੀ, ਹੁਣ ਜਿਹੜਾ ਗਰਮੀਆਂ ਦਾ ਟਾਈਮ ਹੈ, ਜਿਹੜਾ ਸਾਡਾ ਸੋਲਾਂ ਤਰੀਕ ਤੋਂ ਚੇਂਜ ਹੋਇਆ, ਸੋਲਾਂ ਅਪ੍ਰੈਲ ਤੋਂ, ਉਹ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਟਾਈਮ ਹੈ।
ਠੀਕ ਹੈ ਜੀ।
ਜਦਕਿ ਸਰਦੀਆਂ ਦਾ ਜਿਹੜਾ ਟਾਈਮ ਸੀਗਾ, ਉਹ ਨੌ ਤੋਂ ਲੈ ਕੇ ਤਿੰਨ ਵਜੇ ਤੱਕ ਸੀ।
ਡਾਕਟਰ ਸਾਹਿਬ, ਕੁਝ ਲੋਕਾਂ ਦਾ ਐਲੀਗੇਸ਼ਨ ਹੈ ਵੀ ਤੁਸੀਂ ਸਮੇਂ ਸਿਰ ਆਪਣੇ ਕਲੀਨਿਕ ਦੇ ਇੱਥੇ ਵਿੱਚ ਹਾਜ਼ਰ ਨਹੀਂ ਹੁੰਦੇ, ਜੋ ਕਿ ਸਰਕਾਰੀ ਕਲੀਨਿਕ ਆ, ਤੇ ਤੁਸੀਂ ਸਾਰਾ ਟਾਈਮ ਆਪਣਾ ਪ੍ਰਾਈਵੇਟ ਕਲੀਨਿਕ ਨੂੰ ਦਿੰਦੇ ਹੋ।
ਨਹੀਂ ਜੀ, ਇਹ ਤਾਂ ਬਿਲਕੁਲ ਹੀ ਝੂਠਾ ਇਲਜ਼ਾਮ ਹੈ। ਮੈਂ ਤੁਸੀਂ ਬਹੁਤ ਸਾਰੇ ਮਰੀਜ਼ਾਂ ਨੂੰ ਜਾ ਕੇ ਪੁੱਛ ਸਕਦੇ ਹੋ, ਪਿੰਡ ਦੇ ਲੋਕਾਂ ਨੂੰ ਪੁੱਛ ਸਕਦੇ ਹੋ ਬਈ ਅਸੀਂ ਇੱਥੇ ਪੂਰੀ ਇਮਾਨਦਾਰੀ ਨਾਲ ਤੇ ਪੂਰੀ ਤਨਦੇਹੀ ਨਾਲ ਜਿਹੜਾ ਮਰੀਜ਼ਾਂ ਨੂੰ ਦੇਖੀਦਾ, ਚੈੱਕ ਕਰੀਦਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਕੁਝ ਜਿਹੜੇ ਬੰਦੇ ਹੁੰਦੇ ਨੇ, ਜਿਹੜੇ ਆਪਣੇ ਆਪ ਨੂੰ ਲੀਡਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਕਈ ਵਾਰੀ ਝੂਠਾ ਇਲਜ਼ਾਮ ਲਗਾ ਕੇ ਜਾਂ ਕੋਈ ਪੁਰਾਣੀ ਰੰਜਿਸ਼ ਜਿਹੜੀ ਕਈ ਵਾਰੀ ਚੱਲੀ ਆ ਰਹੀ ਹੁੰਦੀ ਆ, ਉਹਦੇ ਬੇਸ ਤੇ ਅ, ਉਹ ਇਲਜ਼ਾਮ ਲਗਾ ਰਹੇ ਨੇ। ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਆਪਣਾ ਟਾਈਮ ਤੇ ਆਈਦਾ। ਹਾਂ, ਕੁਝ ਸਾਡੇ ਅਫੀਸ਼ੀਅਲ ਕੰਮ ਕਈ ਵਾਰੀ ਨਿਕਲ ਆਉਂਦੇ ਆ ਵੀ ਅਸੀਂ ਕੋਈ ਬਿਲਸ ਦੇਣੇ, ਬਿਲਸ ਪਾਸ ਕਰਾਣੇ, ਕਈ ਪ੍ਰੋਬਲਮ ਦੇ ਐਪਲੀਕੇਸ਼ਨ ਦੇਣੀਆਂ, ਉਹਦੇ ਲਈ ਸਾਨੂੰ ਕਈ ਵਾਰੀ ਜਾਣਾ ਪੈਂਦਾ।
ਹੂੰ
ਪਰ ਉਹ ਸਟਾਫ ਨੂੰ ਇਨਫੋਰਮ ਹੁੰਦਾ ਵੀ ਅਸੀਂ ਜਾ ਰਹੇ ਹਾਂ, ਤੇ ਜੇ ਫਿਰ ਵੀ ਕੋਈ ਪ੍ਰੋਬਲਮ ਹੋਵੇ, ਅਸੀਂ ਫੋਨ ਤੇ ਹਮੇਸ਼ਾ ਕੰਟੈਕਟ 'ਚ ਰਹਿੰਦੇ ਹਾਂ ਤੇ ਫੋਨ ਤੇ ਵੀ ਕੰਮ ਕਰ ਲਈਦਾ।
ਹੂੰ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਪੁਰਾਣੀ ਰੰਜਿਸ਼ ਦੀ, ਅਹ ਜਿਹੜੇ ਵਿਅਕਤੀ ਤੁਹਾਡੇ ਖਿਲਾਫ ਸਟੇਟਮੈਂਟ ਦੇ ਰਹੇ ਸੀ, ਉਹਨਾਂ ਵਿੱਚੋਂ ਤੁਹਾਡੀ ਕਿਸੇ ਨਾਲ ਕੀ ਪੁਰਾਣੀ ਰੰਜਿਸ਼ ਹੋ ਸਕਦੀ ਆ?
ਹੁਣ ਇਹ ਬਹੁਤ ਅੰਦਰਲੀਆਂ ਡੂੰਘੀਆਂ ਗੱਲਾਂ ਨੇ ਬਈ ਅਹ, ਜਦੋਂ ਮੈਂ ਪੁਰਾਣਾ ਉੱਥੇ ਹਸਪਤਾਲ ਹੁੰਦਾ ਸੀ, ਉਦੋਂ ਵੀ ਇਹਨਾਂ ਦਾ ਇਹੀ ਕੰਮ ਸੀ ਕਿ ਸਾਨੂੰ ਆ ਕੇ ਆਰਡਰ ਦੇਣੇ, ਉੱਚ- ਮਤਲਬ ਮਾੜਾ ਬੋਲਣਾ, ਚੰਗਾ ਨਾ ਬੋਲਣਾ। ਅਸੀਂ ਇਹ ਸਭ ਚੰਗਾ ਨਹੀਂ ਸਮਝਦੇ ਤੇ ਬਾਕੀ ਕੁਝ ਗੱਲਾਂ ਹੈਗੀਆਂ, ਸਾਨੂੰ ਨਾ ਹੀ ਕਰੀਏ ਤੇ ਚੰਗਾ, ਬਟ ਪੁਰਾਣੀ ਰੰਜਿਸ਼ ਚੱਲੀ ਆ ਰਹੀ ਹੈ, ਤੁਸੀਂ ਬਸ ਇੰਨਾ।
ਡਾਕਟਰ ਸਾਹਿਬ, ਮੈਂ ਤਾਂ ਮੈਂ ਨਾ ਕਿਉਂਕਿ ਅਸੀਂ ਮੈਂ ਵੀ ਇਸੇ ਪਿੰਡ ਦਾ ਆ ਤੇ ਕਾਫੀ ਲੰਬੇ ਟਾਈਮ ਤੋਂ ਮੈਂ ਤੁਹਾਨੂੰ ਡਿਊਟੀ ਨਿਭਾਉਂਦੇ ਦੇਖ ਚੁੱਕਾ ਆ।
ਹੂੰ
ਤੁਸੀਂ ਦਰਸ਼ਕਾਂ ਨੂੰ ਸਾਡੇ ਨੂੰ ਦੱਸਣਾ ਚਾਹੋਗੇ ਵੀ ਕਿੰਨਾ ਕੁ ਲੰਬਾ ਸਮਾਂ ਹੋ ਗਿਆ ਤੁਹਾਨੂੰ ਪਿੰਡ ਪਾਸਲੇ ਵਿੱਚ ਆਪਣੀ ਸੇਵਾ ਨਿਭਾਉਂਦੇ ਹੋਏ?
ਅਹ ਮੈਨੂੰ ਲਗਭਗ ਜੀ ਇੱਥੇ ਵੀਹ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਪਹਿਲਾਂ ਗੁਰੂ ਨਾਨਕ ਦੇਵ ਚੈਰੀਟੇਬਲ ਹਸਪਤਾਲ 'ਚ ਮੈਂ ਸੱਤ ਤੋਂ ਅੱਠ ਸਾਲ ਬੜਾ ਵਧੀਆ ਅਸੀਂ ਸੇਵਾ ਕੀਤੀ ਹੈ। ਬਹੁਤ ਵਧੀਆ ਟਾਈਮ ਸਾਡਾ ਉੱਥੇ ਪਾਸ ਹੋਇਆ, ਬੜੇ ਮਰੀਜ਼ਾਂ ਦਾ ਪਿਆਰ ਬਣਿਆ। ਉਹ ਮਰੀਜ਼ਾਂ ਨੇ ਹੀ ਸਾਨੂੰ, ਉਹਨਾਂ ਦੇ ਪਿਆਰ ਕਰਕੇ ਅਸੀਂ ਇੱਥੋਂ ਜਾ ਨਹੀਂ ਸਕੇ, ਤਾਂ ਹੀ ਅਸੀਂ ਇੱਥੇ ਸੇਵਾ ਕਰ ਰਹੇ ਹਾਂ। ਤੇ ਇੱਥੇ ਸੇਵਾ ਤੇ ਮੈਂ ਕਰ ਹੀ ਰਿਹਾ ਸੀ, ਇੱਧਰੋਂ ਸਰਕਾਰ ਵੱਲੋਂ ਮੈਨੂੰ ਹੁਕਮ ਹੋਇਆ ਕਿ ਵੀ ਤੁਸੀਂ ਇੱਥੇ ਵੀ ਸੇਵਾ ਕਰਨੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਜਾਂਦਾ ਹੈਗਾ। ਤੇ ਜਿਹੜੇ ਇਸ ਤੋਂ ਪਹਿਲਾਂ ਡਾਕਟਰ ਸੀ ਆਮ ਆਦਮੀ ਕਲੀਨਿਕ 'ਚ, ਉੱਥੇ ਉਹ ਕੰਮ ਕਰਕੇ ਨਹੀਂ ਰਾਜ਼ੀ ਸੀ ਜਾਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ, ਤੇ ਫਿਰ ਸਰਕਾਰ ਨੇ ਮੈਨੂੰ ਹੁਕਮ ਕੀਤਾ ਤੇ ਮੈਂ ਹੁਣ ਆਪਣੀ ਸੇਵਾ ਇੱਥੇ ਨਿਭਾ ਰਿਹਾ। ਤੇ ਲੋਕ, ਪਰ ਸਾਰੇ ਲੋਕ ਅਸੀਂ ਖੁਸ਼ ਨਹੀਂ ਕਰ ਸਕਦੇ, ਪਰ ਬਹੁਤੇ ਲੋਕ ਜਿਹੜੇ ਨੇ, ਅਸੀਂ ਕਹਿ ਸਕਦੇ ਪਚਾਨਵੇਂ ਪਰਸੈਂਟ ਲੋਕ ਨੇ ਜਿਹੜੇ ਖੁਸ਼ ਨੇ, ਮਰੀਜ਼ ਖੁਸ਼ ਨੇ। ਤੇ ਤੁਸੀਂ ਪੰਚਾਂ ਸਰਪੰਚਾਂ ਨੂੰ ਕਿਸੇ ਨੂੰ ਵੀ ਜਾ ਕੇ ਪੁੱਛ ਸਕਦੇ ਹੋ, ਉਹ ਸਾਡੇ ਨਾਲ ਨੇ। ਮੈਂ ਫੋਨ ਤੇ ਵੀ ਉਹਨਾਂ ਨਾਲ ਗੱਲ ਕੀਤੀ, ਉਹ ਮੇਰੀ ਸਪੋਰਟ ਤੇ ਨੇ ਪੂਰੀ ਤਰ੍ਹਾਂ। ਤੇ ਉਹ ਸਪੋਰਟ ਦੇ ਅਹ, ਉਹਦੇ ਸਪੋਰਟ ਦੇ ਮੈਂ ਐਵੀਡੈਂਸ ਦੇ ਤੌਰ ਤੇ ਤੁਹਾਨੂੰ ਜਲਦੀ ਕਾਗਜ਼ ਸਾਰੇ ਪੇਸ਼ ਕਰਾਂਗਾ ਕਿ ਜਿਹੜੇ ਦੱਸਣਗੇ ਕਿ ਉਹ ਮੇਰੇ ਨਾਲ ਪੂਰੀ ਤਰ੍ਹਾਂ ਸੰਤੁਸ਼ਟ ਨੇ।
ਡਾਕਟਰ ਸਾਹਿਬ, ਇਹੋ ਜਿਹਾ ਕਿਉਂ? ਜੇਕਰ ਤੁਸੀਂ ਕਹਿੰਦੇ ਆ ਪਿੰਡ ਦੇ ਮੋਹਤਬਾਰ ਜੋ ਸੱਜਣ ਨੇ, ਉਹ ਵੀ ਤੁਹਾਡੇ ਨਾਲ ਸਾਰੇ ਮੌਜੂਦ ਨੇ ਤੇ ਜੋ ਤੁਸੀਂ ਆਪਣੀ ਸੇਵਾਵਾਂ ਆ ਉਹ ਵੀ ਵਧੀਆ ਤਨਦੇਹੀ ਦੇ ਨਾਲ ਨਿਭਾ ਰਹੇ ਹੋ, ਫਿਰ ਇਹੋ ਜਿਹੀ ਕੀ ਨੌਬਤ ਆ ਜਾਂਦੀ ਹੈ ਕਿ ਤੁਹਾਨੂੰ ਮੀਡੀਆ ਦੇ ਉੱਤੇ ਉਛਾਲਿਆ ਜਾਂਦਾ ਆ ਜਾਂ ਤੁਹਾਡੀ ਇੱਥੋਂ ਬਦਲੀ ਦੀ ਮੰਗ ਕੀਤੀ ਜਾ ਰਹੀ ਆ?
ਦੇਖੋ ਜੀ, ਇਹ ਉਹੀ ਜਿਹੜੀ ਪੁਰਾਣੀ ਰੰਜਿਸ਼ ਹੈ। ਦੋ ਚਾਰ ਜਣੇ, ਇੱਕ ਸਾਡੇ ਨਾਲ ਹੀ ਗਵਾਂਢੀ ਹੈਗਾ, ਉਹਨੂੰ ਅਸੀਂ ਦੋ ਚਾਰ ਵਾਰੀ ਕਿਹਾ ਵੀ ਸਾਡੇ ਆਸੇ-ਪਾਸੇ ਤੂੰ ਸਫਾਈ ਰੱਖਿਆ ਕਰ, ਕਿਉਂਕਿ ਉਹਦਾ ਕੰਮ ਰੇਤ ਬਜਰੀ ਦਾ ਹੈਗਾ ਤੇ ਉਹ ਇੱਥੇ ਬਹੁਤ ਜ਼ਿਆਦਾ ਗੰਦ ਪਾ ਦਿੰਦਾ ਸੀਗਾ, ਤੇ ਮੈਂ ਉਹਨੂੰ ਕਈ ਵਾਰੀ ਕਿਹਾ ਵੀ ਤੂੰ ਇੱਥੇ ਇਸ ਤਰ੍ਹਾਂ ਨਾ ਕਰਿਆ ਕਰ।
ਹੂੰ ਹੂੰ ਹੂੰ
ਉਹ ਉਸੇ ਰੰਜਿਸ਼ ਆ ਕੇ ਫੋਨ ਇੱਧਰ ਕਰ ਉੱਧਰ ਕਰ। ਜੇ ਹੁਣ ਅਸੀਂ ਕਿਸੇ ਦਿਨ ਘੰਟਾ ਡੇਢ ਘੰਟਾ ਜੇ ਲੇਟ ਆ, ਅਸੀਂ ਕਿਸੇ ਅਫੀਸ਼ੀਅਲ ਕੰਮ ਗਏ, ਉਹਨੂੰ ਤਾਂ ਪਤਾ ਨਹੀਂ, ਉਹਨੇ ਤਾਂ ਇਹੀ ਸਾਰਿਆਂ ਨੂੰ ਪ੍ਰਚਾਰ ਕਰਨਾ ਵੀ ਦੇਖੋ ਜੀ ਸਾਢੇ ਨੌ ਆਏ ਆ, ਨੌ ਵਜੇ ਆਏ ਆ, ਜਦ ਕਿ ਉਹਨੂੰ ਨਹੀਂ ਪਤਾ ਕਿ ਅਸੀਂ ਜਿਹੜੇ ਅਫੀਸ਼ੀਅਲ ਕੰਮ ਕਿਸੇ ਗਏ ਆ।
ਹੂੰ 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 ਹੂੰ
ਕੁਛ ਇਹ ਕਾਰਨ ਨੇ। ਤੇ ਦੇਖੋ ਤੁਸੀਂ ਜਿਹੜੀ ਵੀ ਤੁਸੀਂ ਨਿਊਜ਼ ਦੇਖੀ, ਉਹਦੇ ਵਿੱਚ ਦਸ ਬਾਰਾਂ ਜਾਣੇ ਆ। ਇਸ ਇਹ ਪਿੰਡ ਇੰਨਾ ਵੱਡਾ ਜਿਹਦੇ 'ਚ ਸਿਰਫ ਦਸ ਜਾਂ ਬਾਰਾਂ ਜਾਣੇ ਇਕੱਠੇ ਹੋਣਾ ਕਰਨਾ ਕੋਈ ਐਡਾ ਔਖਾ ਕੰਮ ਨਹੀਂ।
ਹੂੰ ਹੂੰ ਹੂੰ
ਮੈਂ ਹੁਣ ਚਾਹਾਂ ਤੇ ਭਾਵੇਂ ਸੌ ਬੰਦੇ ਬੁਲਾ ਕੇ ਇੱਥੇ ਇਕੱਠੇ ਕਰ ਸਕਦਾ, ਪਰ ਚਲੋ ਅਸੀਂ ਇਹੋ ਜਿਹੇ ਕੰਮਾਂ 'ਚ ਪੈਣਾ ਨਹੀਂ ਚਾਹੁੰਦੇ।
ਅਸਲ ਵਿੱਚ
ਅਸੀਂ ਚਾਹੁੰਦੇ ਹਾਂ ਕਿ ਅਸੀਂ ਸੇਵਾ ਕਰੀਏ ਲੋਕਾਂ ਦੀ, ਉਹ ਅਸੀਂ ਕਰਦੇ ਰਹਿਣਾ।
ਸੋ ਡਾਕਟਰ ਸਾਹਿਬ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਪਿੰਡ ਵਾਸੀਆਂ ਨੂੰ ਜਿਹੜੇ ਤੁਹਾਡੇ ਨਾਲ ਖੜੇ ਹੋਏ ਨੇ ਜਾਂ ਕਿਹੜੇ ਕੁਝ ਲੋਕੀ ਤੁਹਾਡੇ ਤੋਂ ਨਾਰਾਜ਼ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਆਓ, ਸਾਡੇ ਨਾਲ ਬੈਠੋ। ਸਗੋਂ ਜਿਸ ਦਿਨ ਇਹ ਆਏ ਸੀਗੇ ਉਸ ਦਿਨ ਮੈਂ ਉਹਨਾਂ ਨੂੰ ਬੜੀ ਵਾਰੀ ਕਿਹਾ ਵੀ ਤੁਸੀਂ ਅੰਦਰ ਆਓ, ਅਸੀਂ ਆਮੋ ਸਾਹਮਣੇ ਬੈਠ ਕੇ ਗੱਲ ਕਰ ਲੈਂਦੇ ਹਾਂ, ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਅਸੀਂ ਉਹਦਾ ਹੱਲ ਕਰਾਂਗੇ।
ਹੂੰ ਹੂੰ ਹੂੰ
ਪਰ ਉਹ ਇਸੇ ਤਰ੍ਹਾਂ ਹੀ ਤਿਆਰ ਹੋ ਕੇ ਆਏ ਸੀ ਕਿ ਅਸੀਂ ਜਿੱਦਾਂ ਅਟੈਕ ਹੀ ਕਰਨਾ ਇਹਨਾਂ ਤੇ, ਇਹਨਾਂ ਨੇ ਗਲਤੀ ਬੋਲਣਾ।
ਹੂੰ ਹੂੰ
ਮੈਂ ਉਹਨਾਂ ਨੂੰ ਕਈ ਵਾਰੀ ਕਿਹਾ, ਮੈਂ ਕਿਹਾ ਅੰਦਰ ਬੈਠੋ, ਤੁਸੀਂ ਬਾਹਰ ਧੁੱਪ 'ਚ ਕਿਉਂ ਖੜੇ ਹੋ?
ਹੂੰ ਹੂੰ ਹੂੰ
ਤੇ ਪਰ ਉਹ ਪਤਾ ਨਹੀਂ ਉਹਨਾਂ ਦੇ ਮਨ 'ਚ ਸ਼ੁਰੂ ਤੋਂ ਇਦਾਂ ਨੈਗੇਟਿਵ ਥਾਟਸ ਵੀ ਨੈਗੇਟਿਵ ਗੱਲ ਹੀ ਕਰਨੀ ਹੈ, ਜਦ ਕਿ ਅੰਦਰ ਬੈਠ ਕੇ ਸਾਰੇ ਮਸਲੇ ਹੱਲ ਹੋ ਸਕਦੇ ਆ।
ਹੂੰ ਹੂੰ
ਮੈਂ ਤਾਂ ਕਿਹਾ ਸੀ ਵੀ ਐਸਐਮਓ ਸਾਹਿਬ ਨੂੰ ਬੁਲਾ ਲੈਂਦੇ ਆ, ਸਾਰਿਆਂ ਨੂੰ ਬੁਲਾ ਕੇ ਆਪਾਂ ਗੱਲ ਕਰ ਲੈਂਦੇ ਹਾਂ। ਪਰ ਉਹ ਇਸ ਕੰਮ ਲਈ ਕਦੀ ਵੀ ਤਿਆਰ ਨਹੀਂ ਹੋਏ, ਕਿਉਂਕਿ ਉਹਨਾਂ ਦੇ ਮਨ 'ਚ ਪਹਿਲਾਂ ਹੀ ਸੀ ਕਿ ਅਸੀਂ ਅਗੇਂਸਟ ਹੀ ਕਰਨਾ ਹੈ ਜੋ ਕੰਮ ਕਰਨਾ।
ਬਿਲਕੁਲ ਬਿਲਕੁਲ ਹੂੰ
ਡਾਕਟਰ ਸਾਹਿਬ, ਜਿਸ ਦਿਨ ਦਾ ਇਹ ਮਾਮਲਾ ਹੈਗਾ, ਉਸ ਦਿਨ ਤੁਸੀਂ ਕਿੱਥੇ ਸੀਗੇ?
ਉਸ ਦਿਨ ਮੈਂ ਐਸਐਮਓ ਸਾਹਿਬ ਕੋਲ ਗਿਆ ਸੀ ਜੰਡਿਆਲੇ, ਉੱਥੇ ਅਸੀਂ ਬਿਲਸ ਵਗੈਰਾ ਸੀ ਜਿਹੜੇ ਦੇਣੇ ਹੁੰਦੇ ਕਲੀਅਰ ਕਰਾ ਕੇ ਫਿਰ ਅਸੀਂ ਉਹਦੇ ਪੈਸੇ ਜਿਹੜੇ ਖਰਚੇ ਹੁੰਦੇ ਆ। ਦੂਜੀ ਗੱਲ ਇਹ ਵੀ ਸਾਡੇ ਸ਼ੁਰੂ ਤੋਂ ਲਗਭਗ ਡੇਢ ਦੋ ਸਾਲ ਹੋ ਗਿਆ ਇੱਥੇ ਕੋਈ ਇਨਵਰਟਰ ਨਹੀਂ ਲੱਗਾ ਹੋਇਆ। ਜਦੋਂ ਲਾਈਟ ਚਲੀ ਜਾਂਦੀ ਸੀ, ਗਰਮੀ 'ਚ ਬਹਿ ਬਹਿ ਕੇ ਵੀ, ਹਨੇਰੇ 'ਚ ਬਹਿ ਬਹਿ ਕੇ ਵੀ ਕੰਮ ਕਰਦੇ ਰਹੇ ਹਾਂ। ਕੁਛ ਉਸ ਮਾਮਲੇ 'ਚ ਐਪਲੀਕੇਸ਼ਨ ਦੇਣੀ ਹੁੰਦੀ ਹੈ। ਤੇ ਜਿਸ ਦਿਨ ਇਹ ਤੁਸੀਂ ਗੱਲ ਕਰ ਰਹੇ ਹੋ, ਉਸ ਦਿਨ ਮੈਂ ਨੌ ਵਜੇ ਤੱਕ ਆ ਚੁੱਕਾ ਹੋਇਆ ਸੀ ਇੱਥੇ, ਤੇ ਉਸ ਦਿਨ ਮੈਂ ਜੰਡਿਆਲੇ ਹੋ ਕੇ ਇੱਧਰ ਆਇਆ ਸੀ।
ਠੀਕ ਹੈ, ਧੰਨਵਾਦ ਸਰ।
ਠੀਕ।